ਆਣੇ ਬੰਦੇ ਦੀ ਗੱਲ ਕਰ ਲੋ ਬਿੱਟੂ ਰ ਹੈ ਬਿੱਟੂ ਬਿੱਟੂ ਕਿਆ ਯਾਰ ਬਿੱਟੂ ਲੋਕਾਂ ਨੇ ਹਰਾ ਕੇ ਭੇਜਤਾ ਉਸੇ ਦੇ ਫੇਰ ਮਨੂੰ ਉਹ ਬੀਜੇਪੀ ਵਾਲੇ ਢਿੱਲੋਂ ਦੇ ਬੰਦੇ ਮਿਲ ਗਏ ਉਹ ਕਹਿੰਦੇ ਸਾਡੇ ਕਾਲੇ ਨਾਲ ਮੁਕਾਬਲਾ ਹੈ ਈਕਾ ਜਹਾਜ਼ ਉਮੀਦਵਾਰ ਹੈ ਉਹ ਕਹਿੰਦਾ ਮੇਰਾ ਕਾਲੇ ਨਾਲ ਮੁਕਾਬਲਾ ਹੈ ਕਾਲੇ ਦਾ ਕਿਸੇ ਨਾਲ ਮੁਕਾਬਲਾ ਨਹੀਂ ਹੈ ਕਾਲਾ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਿਹਾ ਹੈ ਤੇ ਕਾਲੇ ਦਾ ਕੋਈ ਜਿਹੜਾ ਬਿੱਟੂ ਹੈ ਉਹ ਪਤਾ ਨਹੀਂ ਕਿਹੜੇ ਟੈਮ ਕਿਹੜੇ ਚੈਨਲ ਤੋਂ ਕਿਆ ਬੋਲਦੇ ਹੈ ਮੈਂ ਤੁਹਾਨੂੰ ਦੱਸਦਾ ਕੱਲ ਉਹਦਾ ਬਿਆਨ ਆ ਗਿਆ ਕਿ ਜੀ ਮੈਂ ਮੁੱਖ ਮੰਤਰੀ ਬਣਨਾ ਨਹੀਂ ਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ ਲੇਕਿਨ ਇਹਦਾ ਮਤ ਨਹੀਂ ਬਣਣਾ ਆਪੀ ਦੀ ਆਦਰਸ਼ ਉਹ ਮੇਰੀ ਗੱਲ ਦੇਖੋ ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ ਪਰ ਚਰਨਜੀਤ ਚੰਨੀ ਐਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ ਇੱਕ ਤੋਂ ਤਾਂ ਜ਼ਮਾਨਤ ਹੀ ਜਬਤ ਹੋਈ ਆ ਇਸੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ-ਤੇੜੇ ਇਸ ਕਰਕੇ ਉਹ ਕੀ ਬੋਲਣਗੇ ਤੇ ਦੂਜੀ ਗੱਲ ਮੈਂ ਚਰਨਜੀਤ ਚੰਨੀ ਜੀ ਨੂੰ ਬਹੁਤ ਵਾਰ ਸਮਝਾਇਆ ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹ ਜਿਹੀਆਂ ਗੱਲਾਂ ਕਰੋ ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆ ਦਾ ਤੁਸੀਂ ਨਾਂ ਲਿਆ ਉਹਨਾਂ ਦਾ ਕੰਮ ਵੀ ਤੁਸੀਂ ਖੋਲਿਆ ਸੀ ਜਦੋਂ ਮੁੱਖ ਮੰਤਰੀ ਸੀ ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ ਦੂਜੀ ਚਲੋ ਛੱਡੋ ਆ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਡ ਨੇ ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ ਇਹ ਮਸ਼ਹੂਰ ਹੋਇਆ ਸੀ ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਇਸ ਤਰੀਕੇ ਨਾਲ ਬੱਚਿਆਂ ਦੇ ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ ਉਦੋਂ ਬਾਅਦ ਮੀ ਟੂ 'ਚ ਨੈਸ਼ਨਲ ਔਮੈਨਸ ਕਮਿਸ਼ਨ ਜਿਹੜਾ ਸੈਂਟਰ 'ਚ ਉਹਨਾਂ ਦੇ ਚੇਅਰਮੈਨ ਨੇ ਸੂ ਮੋਟੋ ਲਿਆ ਸੀ ਜਦੋਂ ਇਹਨਾਂ ਨੇ ਇੱਕ ਬਹੁਤ ਸੀਨੀਅਰ ਅਫੀਸਰ ਉਹਨਾਂ ਨਾਲ ਐਸੀਆਂ ਸ਼ੇਰੋ ਸ਼ਾਇਰੀ ਕਰਦੇ ਸੀ ਜਿਹੜੇ ਆਈਐਸ ਅਫੀਸਰ ਸੀ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਰਕਾਰ ਚ ਮੰਤਰੀ ਹੋਵੇ ਚਰਨਜੀਤ ਚੰਨੀ ਇਹਨਾਂ ਕੋਲ ਮਹਾਨ ਡਿਗਰੀ ਆਏ ਵੀ ਵੀ ਇੱਕ ਆਪਣੇ ਸੈਕਟਰੀ ਆਪਣੇ ਨਾਲ ਦੇ ਆਈਐਸ ਆਫੀਸਰਾਂ ਨੂੰ ਇਸ ਤਰੀਕੇ ਨਾਲ ਸ਼ੇਰੋ ਸ਼ਾਇਰੀ ਕਰਦੇ ਸੀ ਵੀ ਉਹਨਾਂ ਨੂੰ ਵੀ ਸ਼ਰਮ ਆ ਗਈ ਉਹ ਲੇਡੀ ਆਫੀਸਰ ਨੇ ਜਾ ਕੇ ਸ਼ਿਕਾਇਤ ਕੀਤੀ ਤੇ ਸਾਰੇ ਜਿਹੜਾ ਐਸੋਸੀਏਸ਼ਨ ਹੁੰਦੀ ਆਈਐਸ ਆਫੀਸਰ ਦੀ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਜਾਂ ਚਰਨਜੀਤ ਚੰਨੀ ਰਹੇਗਾ ਜੀ ਜਾਂ ਅਸੀਂ ਪੰਜਾਬ ਚ ਰਹਿਾਂਗੇ ਇਹ ਐਸੇ ਚਰਨਜੀਤ ਚੰਨੀ ਆ ਉਦੋਂ ਬਾਅਦ ਜਦੋਂ ਇਹ ਬਣ ਕੇ ਮੁੱਖ ਮੰਤਰੀ ਆਪ ਤੇ ਇਹਨਾਂ ਨੇ ਉਹ ਕੇਸ ਬੰਦ ਕੀਤਾ ਉਸ ਵੇਲੇ ਜਿਹੜੇ ਊਮਨ ਕਮਿਸ਼ਨ ਦੇ ਚੇਅਰਮੈਨ ਸੀ ਮਨੀਸ਼ਾ ਗੁਲਾਟੀ ਜੀ ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਐਸ ਆਫੀਸਰ ਨਾਲ ਮੀਟੂ ਮੀਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀਟੂ ਦੇ ਉਹ ਚਰਨਜੀਤ ਚੰਨੀ ਨੇ ਇਹ ਬੋਲਣਗੇ ਇਹ ਬੱਚਿਆਂ ਵਾਲੇ ਨੇ ਅੱਗੇ ਪਰਿਵਾਰ ਆ ਇਹ ਅਹਜੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਮਨੀਸ਼ਾ ਗੁਲਾਟੀ ਨੇ ਕਿਹਾ ਵੀ ਸਰਕਾਰ ਬੇਸ਼ੱਕ ਕੇਸ ਬੰਦ ਕਰੇ ਸਾਡੇ ਵੱਲੋਂ ਜਿਹੜਾ ਮੂਮਨ ਕਮਿਸ਼ਨ ਵੱਲੋਂ ਆ ਇਹ ਬਿਲਕੁਲ ਕੇਸ ਆ ਜਿਹੜਾ ਇਹ ਬੰਦ ਨਹੀਂ ਹੋਊਗਾ ਅੱਜ ਵੀ ਉਹ ਕੇਸ ਚੱਲਦਾ ਇਹਨਾਂ ਤੇ ਇਹ ਤਾਂ ਲੋਗ ਐਸੇ ਨਹੀਂ ਇਹ ਤਾਂ ਕਿਸੇ ਘਰ ਚ ਬਾੜਨ ਵਾਲੇ ਨਹੀਂਗੇ ਕਿਸੇ ਸਮਾਜ ਚ ਰੱਖਣ ਵਾਲੇ ਨਹੀਂਗੇ ਮੁੱਖ ਮੰਤਰੀ ਬਣਾਉਣ ਵਾਲੇ ਇਸ ਕਰਕੇ ਇਹ ਮਹਾਨ ਲੀਡਰ ਨੇ ਜਿਹੜੇ ਇਹ ਮੀਟੂ ਦੇ ਇਹ ਬਹੁਤ ਬਾਹਰ ਨੇ ਇਹਨਾਂ ਨੇ ਕਾਲਜ ਸਕੂਲ ਦੇ ਬੱਚੀਆਂ ਤੋਂ ਲੈ ਕੇ ਆਈਐਸ ਅਫਸਰ ਤੱਕ ਇਹ ਛੇੜਖਾਨੀਆਂ ਚੰਨੀ ਜੀ ਕਰਦੇ ਰਹੇ ਆ ਇਸ ਕਰਕੇ ਮੇਰਾ ਮੂੰਹ ਨਾ ਚੰਨੀ ਜੀ ਖਲਾਓ ਹੋਰ ਵੀ ਪੜਤਾਂ ਜਿਹੜੀਆਂ ਫਿਰ ਮੈਂ ਤੁਹਾਡੀਆਂ ਖੋਲੂਗਾ ਤੁਸੀਂ ਇਸ ਕਰਕੇ ਉਹ ਮੁੱਖ ਮੰਤਰੀ ਬਣ ਕੇ ਤੁਸੀਂ ਕਈ ਹਜ਼ਾਰਾਂ ਨੀਟੂ ਛੱਡਰਾਂ ਆ ਗਿਆ ਦਾ ਕੰਮ ਖੋਇਆ ਸੀ ਕਦੇ ਤੁਸੀਂ ਬੱਕਰੀ ਦੀ ਧਾਰ ਚੋਂਦੇ ਸੀ ਕਦੇ ਤੁਸੀਂ ਕੁਝ ਹੋਰ ਕਰਦੇ ਸੀ ਇਸ ਕਰਕੇ ਤੁਹਾਡੇ ਤੇ ਮੁੱਖ ਮੰਤਰੀ ਬਣ ਕੇ ਤੁਸੀਂ ਆਪਣੇ ਆਪ ਨੂੰ ਮਜ਼ਾਕ ਦਾ ਪਾਤਰ ਬਣਾਤੀ ਉਹ ਕੁਰਸੀ ਇਸ ਕਰਕੇ